ਸਤਿ ਸ਼੍ਰੀ ਅਕਾਲ ਜੀ, ਸਵਾਗਤ ਤੁਹਾਡਾ ਸਾਰਿਆਂ ਦਾ Study Punjab 365 ਤੇ। ਰਾਜੇ, ਉਮੀਦ ਕਰਦਾ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। ਰਾਜੇ, ਤੁਹਾਡੇ ਨਾਲ ਇੱਕ ਨਵੀਂ ਜਾਣਕਾਰੀ ਸ਼ੇਅਰ ਕਰਨੀ ਸੀਗੀ, ਜੋ ਕਿ ਰੀਸੈਂਟ ਇੱਕ ਨੋਟੀਫਿਕੇਸ਼ਨ ਆਈ ਸੀ, ਉਸ ਦੇ ਰਿਲੇਟਡ ਹੈ। ਬਾਕੀ ਮੇਕ ਸ਼ੋਰ ਤੁਸੀਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਕਿਉਂਕਿ ਲੇਟੈਸਟ ਜਿੰਨੀਆਂ ਵੀ ਵੀਡੀਓਜ਼ ਨੇ, ਕੋਈ ਵੀ ਜਾਣਕਾਰੀ ਹੈਗੀ ਭਰਤੀ ਦੀ, ਉਹ ਤੁਹਾਡੇ ਤੱਕ ਪਹੁੰਚਦੀ ਰਹੇਗੀ। ਬਾਕੀ ਕਾਫੀ ਸਾਰੇ ਬੱਚਿਆਂ ਦੇ ਯੋਗ ਨੂੰ ਲੈ ਕੇ, ਜਿਹੜਾ Diploma in Yoga and Meditation ਹੈਗਾ, ਜਿਹੜੀ ਉਹਦੀ ਮੈਰਿਟ ਲਿਸਟ ਨਿਕਲੀ ਆ, ਰਿਜ਼ਲਟ ਨਿਕਲਿਆ, ਉਸ ਤੋਂ ਬਾਅਦ ਬੱਚਿਆਂ ਦੇ ਬਹੁਤ ਹੀ ਜ਼ਿਆਦਾ ਕੁਐਸਚਨ ਨੇ, ਡਾਊਟ ਨੇ। ਉਸ ਦੇ ਰਿਲੇਟਡ ਮੈਂ ਵੀਡੀਓ ਬਣਾ ਕੇ ਪਾ ਚੁੱਕਾ ਚੈਨਲ ਤੇ, ਤੁਸੀਂ ਦੇਖ ਸਕਦੇ ਹੋ ਜਾ ਕੇ। ਬਾਕੀ ਉਸ ਤੋਂ ਇਲਾਵਾ ਫਿਰ ਵੀ ਤੁਹਾਡਾ ਕੋਈ ਡਾਊਟ ਹੋਵੇ ਤਾਂ ਤੁਸੀਂ ਕਮੈਂਟ ਬਾਕਸ ਵਿੱਚ ਕਮੈਂਟ ਕਰ ਦੇਣਾ, ਤਾਂ ਮੈਂ ਵੀਡੀਓ ਵੀ ਬਣਾ ਦਾਂਗਾ। ਤੁਸੀਂ ਦੱਸ ਦਿਓ ਕਿ ਇਸ ਟੌਪਿਕ ਤੇ, ਇਸ ਸਵਾਲਾਂ ਤੇ ਇੱਕ ਵੀਡੀਓ ਬਣਾ ਦਿਓ, ਮੈਂ ਵੀ ਬਣਾ ਦਾਂਗਾ। ਅਦਰਵਾਈਜ਼ ਮੈਂ ਚੈਟ ਦੇ ਵਿੱਚ ਵੀ ਸਭ ਬੱਚਿਆਂ ਨੂੰ ਰਿਪਲਾਈ ਕਰ ਰਿਹਾ, ਸੋ ਤੁਹਾਨੂੰ ਵੀ ਜਿਹੜਾ ਤੁਹਾਡੇ ਸਵਾਲ ਦਾ ਜਵਾਬ ਈਜ਼ੀਲੀ ਮਿਲ ਜਾਏਗਾ। ਠੀਕ ਆ ਜੀ, ਹੁਣ ਗੱਲ ਕਰਦੇ ਹਾਂ ਅੱਜ ਦੀ ਜਿਹੜੀ ਭਰਤੀ ਦੀ ਤੁਹਾਨੂੰ ਜਾਣਕਾਰੀ ਦੇਣੀ ਸੀਗੀ। ਤੁਸੀਂ ਪਿੱਛੇ ਸੁਣਿਆ ਸੀਗਾ ਪੀਟੀਆਈ ਟੀਚਰ ਦੀ ਵੈਕੈਂਸੀ ਨਿਕਲੀ ਸੀ, ਲਗਭਗ 2000 ਵੈਕੈਂਸੀ ਨਿਕਲੀ ਸੀ। ਲਗਭਗ ਮੈਨੂੰ ਲੱਗਦਾ 10 ਤੋਂ ਪਲੱਸ ਸਾਲ ਹੋ ਗਏ ਇਸ ਤਰ੍ਹਾਂ ਦੀ ਕੋਈ ਵੈਕੈਂਸੀ ਨਿਕਲੀ ਨੂੰ। ਹੁਣ ਵੈਕੈਂਸੀ ਨਿਕਲੀ ਸੀਗੀ ਤੇ ਉਹਦੇ ਵਿੱਚ ਫਿਰ ਇੱਕ ਮੰਦਭਾਗੀ ਖਬਰ ਹੈ ਕਿ ਜਿਹੜੀ ਇਹ ਰਿਕਰੂਟਮੈਂਟ ਵਾਪਸ ਲੈ ਲਈ ਗਈ ਆ। ਦੇਖੋ, ਕਹਿੰਦੇ ਆ ਜੀ, ਤਰੀਕ ਹੈਗੀ ਆ, ਫੋਨ ਨੰਬਰ ਵਗੈਰਾ ਹੈਗਾ ਜੀ। ਕਹਿੰਦੇ ਸਿੱਖਿਆ ਵਿਭਾਗ ਪੰਜਾਬ ਵੱਲੋਂ 2000 ਪੀਟੀਆਈ ਅਧਿਆਪਕਾਂ ਦੀ ਐਲੀਮੈਂਟਰੀ ਕਾਡਰ, ਠੀਕ ਹੈ, ਦੀ ਭਰਤੀ ਕਰਨ ਲਈ ਇਸ਼ਤਿਹਾਰ ਨੰਬਰ ਇਹ ਵਾਲਾ ਮਿਤੀ 18/7 ਨੂੰ ਜਾਰੀ ਕੀਤਾ ਗਿਆ ਸੀ, ਜਿਸ ਦੇ ਸੰਬੰਧ ਵਿੱਚ ਦਫ਼ਤਰ ਡਾਇਰੈਕਟਰ ਸਕੂਲ ਐਜੂਕੇਸ਼ਨ ਐਲੀਮੈਂਟਰੀ ਪੰਜਾਬ ਵੱਲੋਂ ਪ੍ਰਾਪਤ ਮਿਤੀ 10/8/2025 ਰਾਹੀਂ ਲਿਖਿਆ ਗਿਆ ਹੈ ਕਿ 2000 ਪੀਟੀਆਈ ਟੀਚਰ ਜਿਹੜੇ ਅਧਿਆਪਕ ਹਨ, ਉਹਨਾਂ ਦੀ ਭਰਤੀ ਕਰਨ ਲਈ ਜੋ ਇਸ਼ਤਿਹਾਰ ਕੀਤਾ ਗਿਆ ਸੀ, ਉਸ ਨੂੰ ਵਾਪਸ ਲਿਆ ਜਾਵੇ। ਠੀਕ ਆ, ਸਕੂਲ ਜਿਹੜੇ ਆਪਣੇ ਡਾਇਰੈਕਟਰ ਹੈਗੇ ਨੇ ਐਜੂਕੇਸ਼ਨ ਦੇ ਐਲੀਮੈਂਟਰੀ ਦੇ, ਉਹਨਾਂ ਨੇ ਕਿਹਾ ਕਿ ਭਰਤੀ ਵਾਪਸ ਲੈ ਲਓ। ਅੱਗੇ ਕਹਿੰਦੇ ਉਕਤ ਅਨੁਸਾਰ ਸਿੱਖਿਆ ਵਿਭਾਗ ਵੱਲੋਂ 2000 ਪੀਟੀਆਈ ਅਧਿਆਪਕਾਂ ਦੀ ਜਿਹੜੀ ਐਲੀਮੈਂਟਰੀ ਕਾਡਰ ਦੀ ਭਰਤੀ ਕਰਨ ਸੰਬੰਧੀ 15/7/2025 ਨੂੰ ਅਖਬਾਰਾਂ ਵਿੱਚ ਦਿੱਤੀ ਗਈ ਸੀਗੀ। 18 ਨੂੰ ਜਿਹੜੀ ਵੈਬਸਾਈਟ ਤੇ ਉਪਲਬਧ ਸੀਗੀ। ਇਹ ਵੈਬਸਾਈਟ ਹੈਗੀ ਆ, ਇੱਥੇ ਅਪਲੋਡ ਕੀਤਾ ਗਿਆ ਜਿਹੜਾ ਇਸ਼ਤਿਹਾਰ, ਉਹ ਵਾਪਸ ਲਿਆ ਜਾਂਦਾ ਹੈ। ਭਵਿੱਖ ਵਿੱਚ ਭਰਤੀ ਸੰਬੰਧੀ ਜੇਕਰ ਕੋਈ ਵੀ ਅਗਲੇਰੀ ਕਾਰਵਾਈ ਕੀਤੀ ਜਾਂਦੀ ਹੈ ਤਾਂ ਵੈਬਸਾਈਟ ਤੇ ਅਪਲੋਡ ਕਰ ਦਿੱਤੀ ਜਾਏਗੀ। ਮਤਲਬ ਇਹ ਕਿ ਰਾਜੇ, ਤੁਹਾਡੀ ਭਰਤੀ ਫਿਲਹਾਲ ਵਾਪਸ ਲੈ ਲਈ ਗਈ ਹੈ। ਇਹ ਨਹੀਂ ਆਪਾਂ ਕਹਾਂਗੇ ਕਿ ਕੈਂਸਲ ਹੀ ਹੋ ਗਈ ਹੈ ਜਾਂ ਅੱਗੇ ਹੋਣੀ ਨਹੀਂ ਆ, ਹੋਵੇਗੀ। ਠੀਕ ਹੈ ਜੀ, ਪਰ ਇਹਦਾ ਕੋਈ ਪਤਾ ਨਹੀਂ ਕਦੋਂ ਹੋਵੇਗੀ, ਕੀ ਚੱਕਰ ਹੈਗਾ ਆ। ਸੋ ਉਸ ਤੋਂ ਬਾਅਦ ਇਹ ਹੈ ਕਿ ਤੁਸੀਂ ਹੁਣ ਵੇਟ ਹੀ ਕਰ ਸਕਦੇ ਹੋ। ਵੇਟ ਤੋਂ ਇਲਾਵਾ ਸਾਡੇ ਕੋਲ ਕਰਨ ਨੂੰ ਕੁਛ ਨਹੀਂ ਹੈਗਾ। ਬਹੁਤ ਮਨ ਦੁਖੀ ਹੁੰਦਾ ਹੈ, ਕਿਉਂਕਿ ਬਹੁਤ ਦੇਰ ਬਾਅਦ ਬੱਚਿਆਂ ਦੀ ਲਈ ਇੱਕ ਸੁਪਨਾ ਜਾਗਿਆ ਸੀ ਕਿ ਚਲੋ ਪੀਟੀਆਈ ਟੀਚਰ ਦੀ ਵੈਕੈਂਸੀ ਨਿਕਲੀ ਆ, ਬਟ ਫਿਰ ਉਹੀ ਚੱਕਰ, ਵਾਪਸ ਲੈ ਲਈ ਆ। ਹੁਣ ਇਹ ਨਹੀਂ ਪਤਾ ਕਿਉਂ ਵਾਪਸ ਲਈ ਗਈ ਹੈ। ਜੇ ਇਹਦੇ ਬਾਰੇ ਵੀ ਕੋਈ ਪਤਾ ਲੱਗੇਗਾ ਕਿ ਕਿਉਂ ਵਾਪਸ ਲਈ ਗਈ ਆ, ਤਾਂ ਇਹ ਵੀ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ ਕਿ ਇਹ ਭਰਤੀ ਵਾਪਸ ਕਿਉਂ ਲਈ ਗਈ ਹੈ। ਠੀਕ ਹੈ ਜੀ, ਬਾਕੀ ਫਿਲਹਾਲ ਤੁਸੀਂ ਵੇਟ ਕਰੋ, ਇੰਤਜ਼ਾਰ ਕਰੋ। ਬਾਕੀ ਮੇਕ ਸ਼ੋਰ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਕਿਉਂਕਿ ਇਕੱਲੀਆਂ ਟੀਚਰ ਨਹੀਂ, ਬਹੁਤ ਸਾਰੀਆਂ ਭਰਤੀਆਂ ਆ ਰਹੇ ਨੇ। ਸੋ ਤੁਸੀਂ ਜਿਸ ਵੀ ਭਰਤੀ ਵਿੱਚ ਫਿੱਟ ਬਹਿੰਦੇ ਹੋ, ਤੁਹਾਡੀ ਕੁਆਲੀਫਿਕੇਸ਼ਨ, ਤੁਹਾਡਾ ਫਿਜ਼ੀਕਲ ਕ੍ਰਾਈਟੇਰੀਆ, ਤਾਂ ਤੁਸੀਂ ਉਸ ਭਰਤੀ ਨੂੰ ਭਰ ਸਕਦੇ ਹੋ। ਸੋ ਉਹਦੇ ਲਈ ਚੈਨਲ ਨਾਲ ਜੁੜੇ ਰਹੋ ਤੇ ਚੈਨਲ ਤੋਂ ਤੁਹਾਨੂੰ ਜਿਹੜੀ ਜਾਣਕਾਰੀ ਉਹ ਅਪਡੇਟ ਮਿਲਦੀ ਰਹੇਗੀ। ਹਾਂ, ਮੇਕ ਸ਼ੋਰ ਬੈਲ ਆਈਕਨ ਜ਼ਰੂਰ ਪ੍ਰੈਸ ਕਰ ਲਿਓ, ਕਿਉਂਕਿ ਫਿਰ ਤੁਹਾਨੂੰ ਪੂਰੀ ਵੀਡੀਓ ਅਪਲੋਡ ਹੋਏਗੀ ਤਾਂ ਨਾਲ ਹੀ ਤੁਹਾਡੇ ਫੋਨ 'ਚ ਨੋਟੀਫਿਕੇਸ਼ਨ ਆਏਗੀ ਬਈ ਇਸ ਚੈਨਲ ਦੁਆਰਾ ਵੀਡੀਓ ਅਪਲੋਡ ਕਰ ਦਿੱਤੀ ਗਈ ਆ, ਤਾਂ ਤੁਸੀਂ ਈਜ਼ੀਲੀ ਦੇਖ ਸਕਦੇ ਹੋ। ਬਾਕੀ ਜਾਣਕਾਰੀ ਵਗੈਰਾ ਸ਼ੇਅਰ ਕਰ ਦਿਓ ਆਪਣੇ ਦੋਸਤਾਂ ਮਿੱਤਰਾਂ ਨਾਲ। ਬਹੁਤ ਸਪੋਰਟ ਕਰ ਰਹੇ ਹੋ ਤੁਸੀਂ, ਅੱਗੇ ਵੀ ਸਪੋਰਟ ਵਧਾਈ ਰੱਖਿਓ, ਕਿਉਂਕਿ ਪਿਛਲੇ 10-15 ਦਿਨ ਤੋਂ ਤਬੀਅਤ ਬਹੁਤ ਖਰਾਬ ਸੀਗੀ, ਜਿਸ ਵਜ੍ਹਾ ਕਰਕੇ ਚੈਨਲ ਤੇ ਕੋਈ ਵੀ ਅਪਡੇਟ ਨਹੀਂ ਕਰ ਪਾਏ ਤੇ ਉਹਦੇ ਨਾਲ ਚੈਨਲ ਦਾ ਗ੍ਰਾਫ ਕਾਫੀ ਜਿਹੜਾ ਥੱਲੇ ਜਾ ਚੁੱਕਾ। ਸੋ ਹੁਣ ਤੁਹਾਡੇ ਪਿਆਰ ਤੇ ਸਪੋਰਟ ਦੀ ਲੋੜ ਹੈ, ਤਾਂ ਕਿ ਆਪਾਂ ਫਿਰ ਜਿਵੇਂ ਪਹਿਲਾਂ ਸਪੀਡ ਨਾਲ ਚੱਲ ਰਹੇ ਸੀ, ਉਸੇ ਸਪੀਡ ਨਾਲ ਆਪਣਾ ਜਿਹੜਾ ਕੰਮ ਕਰਦੇ ਰਹੀਏ ਤੇ ਤੁਸੀਂ ਵੀ ਆਪਣਾ ਪਿਆਰ ਸਪੋਰਟ ਉਸੇ ਸਪੀਡ ਨਾਲ ਦਿਖਾਉਂਦੇ ਰਹੋ। So thank you so much, ਬਹੁਤ ਬਹੁਤ ਧੰਨਵਾਦ ਜੀ। ਪਰਮਾਤਮਾ ਸਰਬੱਤ ਦਾ ਭਲਾ ਕਰੇ।